ਇਹ ਸਾਡਾ ਗੋਨਿਆਣੇ ਦਾ ਪੱਗਧਾਰੀ ਬੰਦਾ ਹੈ, ਦਾੜ੍ਹੀ ਇਹਦੇ ਰੱਖੀ ਵੀ ਹੈ, ਉਹਦੀ ਖਿੱਚ ਧੂਹ ਹੋ ਰਹੀ ਹੈ। ਅੰਗੁਰਾਲ ਉਹਨੂੰ ਬਾਥਰੂਮ ਦੇ ਵਿੱਚੋਂ ਖਿੱਚ ਕੇ ਲਿਆਇਆ। ਵੇਖੋ ਕਿੱਡੀ ਬੇਇੱਜ਼ਤੀ ਕਰਵਾ ਰਿਹਾ ਸਾਡੀ ਇਹ ਲੋਕ। ਸਾਡੇ ਪੰਜਾਬ ਦੇ ਪੰਜਾਬੀਅਤ ਦੀ ਸਾਰੇ ਦੀ ਬੇਇੱਜ਼ਤੀ ਹੋ ਰਹੀ ਹੈ। ਤੇ ਫਿਰ ਤੁਸੀਂ ਡਰਦੇ ਬਾਥਰੂਮਾਂ ਦੇ ਵਿੱਚ ਵੜਦੇ ਹੋ, ਖੜੋ ਵੀ ਹਾਂ ਯਾਰ, ਅਸੀਂ ਆਪਦੀ ਪਾਰਟੀ ਦੀ ਮਦਦ ਤੇ ਆਏ ਹਾਂ, ਜੋ ਸਾਡੇ ਤੇ ਧਾਰਾ ਲੱਗਦੀ ਹੈ ਲਾਓ, ਸਾਨੂੰ ਜੇਲ੍ਹਾਂ ਦੇ ਵਿੱਚ ਡੱਕੋ।
ਜਿਮਨੀ ਚੋਣਾਂ ਨੂੰ ਲੈ ਕੇ ਗੱਲਬਾਤ ਕਰਾਂਗੇ। ਗੱਲਬਾਤ ਕਰਨ ਦੇ ਲਈ ਸਾਡੇ ਨਾਲ ਮੌਜੂਦ ਰਹਿਣਗੇ ਜੈਤੋ ਤੋਂ ਕਾਲਾ ਸ਼ਰਮਾ ਜੀ। ਸਵਾਗਤ ਕਰ ਲੈਂਦੇ ਆ ਪਹਿਲਾਂ। ਬਾਈ ਜੀ,
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਜਿਮਨੀ ਚੋਣਾਂ ਦੀ ਗੱਲ ਕਰੀਏ, ਅੱਜ VOTING ਹੋ ਰਹੀ ਹੈ, ਤਾਂ ਕੱਲ ਜੋ VOTING ਹੋਣ ਤੋਂ ਇੱਕ ਦਿਨ ਪਹਿਲਾਂ ਦੀ ਗੱਲ ਕੀਤੀ ਜਾਵੇ ਤਾਂ ਸੀਐਮ ਚਰਨਜੀਤ ਸਿੰਘ ਚੰਨੀ, ਜੋ ਕਿ ਸਾਬਕਾ ਮੁੱਖ ਮੰਤਰੀ ਰਹੇ ਆ, ਉਹਨਾਂ ਦੀ ਗੱਲ ਕਰੀਏ ਆਪਾਂ, ਉਹਨਾਂ ਵੱਲੋਂ ਵੀਡੀਓ ਵਾਇਰਲ ਕੀਤੀ ਜਾਂਦੀ ਹੈ। ਜਲੰਧਰ ਦੇ ਵਿੱਚ ਪਹੁੰਚਿਆ ਜਾਂਦਾ, ਕਿਵੇਂ ਆਮ ਆਦਮੀ ਪਾਰਟੀ ਦੀ ਗੱਡੀ ਜਾਂਦੀ ਹੈ ਉੱਥੇ ਤੇ ਉਸ ਦੇ ਵਿੱਚ ਰਾਸ਼ਨ ਦੀਆਂ ਤਸਵੀਰਾਂ ਦਿਖਾਈਆਂ ਜਾਂਦੀਆਂ ਨੇ। ਲੇਡੀਜ਼ ਸੂਟਾਂ ਦੀ ਗੱਲ ਕੀਤੀ ਜਾਵੇ, ਸ਼ਰਾਬ ਦੀਆਂ ਬੋਤਲਾਂ ਦੀ ਗੱਲ ਕੀਤੀ ਜਾਵੇ, ਤਾਂ ਸ਼ੀਤਲ ਅੰਗੁਰਾਲ ਵੱਲੋਂ ਵੀ ਇੱਕ ਵੀਡੀਓ ਬਣਾਈ ਜਾਂਦੀ ਹੈ, ਤਾਂ ਉਸ ਦੇ ਵਿੱਚ ਵੀ ਦਾਰੂ ਦੀਆਂ ਬੋਤਲਾਂ ਤੇ ਉੱਥੋਂ ਦੇ ਜਿਹੜੇ ਡੀਐਸਪੀ ਆ, ਪ੍ਰਸ਼ਾਸਨ ਨੂੰ ਹਦਾਇਤ ਕੀਤੀ ਜਾਂਦੀ ਹੈ, ਤਾਂ ਪ੍ਰਸ਼ਾਸਨ ਨੂੰ ਉੱਥੇ ਬੁਲਾਇਆ ਜਾਂਦਾ, ਇਹ ਸਭ ਕੁਝ ਦਿਖਾਇਆ ਜਾਂਦਾ। ਕਿਵੇਂ ਦੇਖਦੇ ਹੋ ਤੁਸੀਂ ਇਸ ਸਭ ਚੀਜ਼ ਨੂੰ? ਜਿਹੜੀ ਇਮਾਨਦਾਰ ਕਹਿਣ ਵਾਲੀ ਸਰਕਾਰ ਇਮਾਨਦਾਰੀ ਦੇ ਨਾਮ ਤੇ ਸੱਤਾ ਦੇ ਵਿੱਚ ਆਈ ਸੀ, ਉਹ ਅੱਜ ਆ ਤਾਮ ਜਾਮ ਦੰਡ ਆ ਜੋ ਇਹ ਸਭ ਕੁਝ ਚਲਾ ਰਹੀ ਹੈ।
ਮੈਂ ਤੁਹਾਡੇ ਚੈਨਲ ਰਾਹੀਂ ਨਾ, ਇਹ ਜਿਹੜਾ ਕੁਛ ਵੀ ਹੋ ਰਿਹਾ, ਜਿਮਨੀ ਚੋਣ ਹੈ, ਚਾਹੇ ਕੋਈ ਜਨਰਲ ਚੋਣ ਹੈ, ਆਮ ਚੋਣ ਹੈ, ਉਹਦੇ ਵਿੱਚ ਜਿਹੜੀ ਧੱਕੇਸ਼ਾਹੀ ਹੁੰਦੀ ਉਹ ਸਾਡੇ ਪੰਜਾਬ ਦੀ ਬਹੁਤ ਹੀ ਮੰਦਭਾਗੀ ਗੱਲ ਹੈ। ਸਾਡੇ ਪੰਜਾਬ ਦੇ ਲੋਕਾਂ ਦੇ ਜਿਹੜੇ ਕਰਮ ਹੈ ਉਹ ਫੁੱਟ ਗਏ ਹੈ। ਕਿਉਂਕਿ ਪਹਿਲਾਂ ਜਦੋਂ ਅਸੀਂ ਕੋਈ ਮਾੜੀਆਂ ਸਰਕਾਰਾਂ ਚੁਣ ਲੈਂਦੇ ਹਾਂ, ਅਸੀਂ ਦੂਜਿਆਂ ਦੇ ਵਿਰੋਧ ਦੇ ਵਿੱਚ ਜਾ ਕੇ, ਅਕਾਲੀ ਦਲ ਦੇ ਕਾਂਗਰਸ ਦੇ ਵਿਰੋਧ ਦੇ ਵਿੱਚ ਜਾ ਕੇ ਅਸੀਂ ਕੁਛ ਵੀ ਨਹੀਂ ਦੇਖਿਆ ਵੀ ਅਸੀਂ ਵੋਟਾਂ ਕਿਹਨੂੰ, ਖੂਹ 'ਚੋਂ ਨਿਕਲ ਕੇ ਅਸੀਂ ਖਾਈ ਦੇ ਵਿੱਚ ਡਿੱਗ ਪਏ। ਇਸ ਕਰਕੇ ਇਹ ਜੋ ਹੋ ਰਿਹਾ, ਇਹ ਕਿਸੇ ਵੀ ਲੀਡਰ ਦਾ ਕੁਛ ਨਹੀਂ ਜਾਣਾ, ਚਾਹੇ ਉਹ ਕਾਂਗਰਸ ਦਾ, ਚਾਹੇ ਅਕਾਲੀ ਦਲ ਦਾ ਅਤੇ ਚਾਹੇ ਇਹ ਅੱਜ ਪੰਜਾਬ ਦਾ ਮੁੱਖ ਮੰਤਰੀ ਹੈ। ਜੋ ਨੁਕਸਾਨ ਹੋਣਾ ਉਹ ਸਾਡੇ ਪੰਜਾਬ ਦਾ ਹੋਣਾ। ਪਹਿਲੀ ਗੱਲ ਤਾਂ ਸਾਡੇ ਵੱਧ ਤੋਂ ਵੱਧ ਦਾ ਨੁਕਸਾਨ ਹੋਣਾ ਜਿਹੜਾ, ਉਹ ਸਾਡੇ ਭਾਈਚਾਰਕ ਸਾਂਝ ਦਾ ਹੋਣਾ। ਉਹ ਜੋ ਬੋਤਲਾਂ ਨਿਕਲੀਆਂ ਗੱਡੀ ਦੇ ਵਿੱਚੋਂ, ਉਹਨੂੰ ਆਪਾਂ ਇੱਕ ਨਸ਼ਾ ਹੀ ਕਵਾਂਗੇ ਨਾ। ਨਸ਼ੇ ਦੀਆਂ ਬੋਤਲਾਂ ਦਾ ਨਿਕਲਣਾ, ਸ਼ਰਾਬ ਦੀਆਂ ਬੋਤਲਾਂ ਨਿਕਲਣਾ, ਉਹ ਇੱਕ ਮੰਦਭਾਗੀ ਗੱਲ ਹੈ। ਮੁੱਖ ਮੰਤਰੀ ਪਹਿਲਾਂ ਕਹਿੰਦਾ ਸੀ ਵੀ ਮੈਂ ਨਸ਼ਾ ਮੁਕਤ ਕਰ ਦੂੰ ਪੰਜਾਬ ਨੂੰ, ਅਸੀਂ ਰੰਗਲਾ ਪੰਜਾਬ ਬਣਾ ਦਾਂਗੇ। ਮੁੱਖ ਮੰਤਰੀ ਸਾਹਿਬ, ਤੁਸੀਂ ਕੱਪੜੇ ਵੰਡ ਦਿਓ, ਚਲੋ ਕੋਈ ਗੱਲ ਨਹੀਂ, ਕਿਸੇ ਦਾ ਕੋਈ ਨੰਗ ਢੱਕ ਦੇਣਾ, ਭੁੱਖੇ ਨੂੰ ਰਾਸ਼ਨ ਦੇ ਦੇਣਾ, ਇਹ ਤਾਂ ਸਾਡੇ ਗ੍ਰੰਥਾਂ ਸਾਹਿਬ ਗ੍ਰੰਥਾਂ ਦੇ ਵਿੱਚ ਵੀ ਆਉਂਦਾ ਹੈ।
ਪਰ ਵੋਟਾਂ ਦੇ ਸਮੇਂ 'ਚ ਇਹ ਜਿਹੜੀ ਚੋਣ ਕਮਿਸ਼ਨ ਦੀਆਂ ਹਦਾਇਤਾਂ ਦੀ ਉਲੰਘਣਾ ਵੀ ਕਹਿ ਸਕਦੇ ਹਾਂ ਆਪਾਂ, ਧੱਜੀਆਂ ਉਡਾਈਆਂ ਜਾ ਰਹੀਆਂ ਨੇ, ਜੋ ਕਿ ਸੱਤਾ ਦੇ ਵਿੱਚ ਸਰਕਾਰ ਆ ਉਸ ਵੱਲੋਂ।
ਤੁਸੀਂ ਮੇਰੀ ਗੱਲ ਨੂੰ ਸਮਝ ਨਹੀਂ ਰਹੇ। ਚੋਣ ਕਮਿਸ਼ਨਰ, ਸੂਬਾ ਚੋਣ ਕਮਿਸ਼ਨਰ, ਪੰਜਾਬ ਦਾ ਜੋ ਚੋਣ ਕਮਿਸ਼ਨਰ ਹੈ, ਮੁੱਖ ਚੋਣ ਕਮਿਸ਼ਨਰ, ਪਹਿਲਾਂ ਤਾਂ ਇਲੈਕਸ਼ਨ ਹੋਇਆ ਸੈਂਟਰ ਦਾ, ਸੈਂਟਰ ਦਾ ਜਿਹੜਾ ਚੋਣ ਕਮਿਸ਼ਨਰ ਸੀ, ਉਸ ਤੋਂ ਬਾਅਦ ਸੂਬਿਆਂ ਦਾ ਚੋਣ ਕਮਿਸ਼ਨਰ। ਇਹ ਨੁਕਸਾਨ ਕਿਹਦਾ ਹੋਣਾ ਹੈ? ਕਿਹਦੀ ਛਵੀ ਡਿੱਗਣੀ ਹੈ? ਚੋਣ ਕਮਿਸ਼ਨਰ ਦੀ ਡਿੱਗਣੀ ਹੈ, ਨਾ ਕਿ ਮੁੱਖ ਮੰਤਰੀ ਪੰਜਾਬ ਦੀ ਡਿੱਗਣੀ ਹੈ। ਉਹ ਜਿਵੇਂ ਚੋਣ ਕਮਿਸ਼ਨਰ ਨੂੰ ਅੱਖਾਂ ਮੀਚ ਕੇ ਕਿਉਂ ਦੇਖ ਰਿਹਾ?
ਉਸ ਗੱਲ ਨੂੰ ਹਲਕੇ 'ਚ ਕਿਉਂ ਲੈ ਰਿਹਾ, ਉਸ ਗੱਲ 'ਤੇ ਉਹਦਾ ਵਿਰੋਧ ਕਰਨਾ ਜਾਂ ਉਹ 'ਤੇ ਕਾਨੂੰਨੀ ਕਾਰਵਾਈ ਕਰਨੀ ਉਹਦਾ ਬਣਦੀ ਹੈ। ਅਤੇ ਇਹ ਨਾ ਤਾਂ ਪੰਜਾਬ ਦੇ ਮੁੱਖ ਮੰਤਰੀ ਦਾ ਕੁਛ ਜਾਣਾ, ਨਾ ਕਿਸੇ ਅਕਾਲੀ ਜਾਂ ਕਾਂਗਰਸ ਦੇ ਜਾਣਾ। ਜਿਹੜਾ ਵਿਸ਼ਵਾਸ ਉੱਠਣਾ ਉਹ ਚੋਣ ਕਮਿਸ਼ਨਰ ਤੋਂ ਉੱਠਣਾ। ਚੋਣ ਕਮਿਸ਼ਨਰ ਕੀ ਵਾਅਦੇ ਕਰਦਾ ਵੀ ਮੇਰੀ ਆਹ ਕਾਲ ਹੈ, ਮੈਂ ਤੁਹਾਨੂੰ ਇੱਕ ਨੰਬਰ ਦੇ ਰਿਹਾ, ਜੇ ਕੋਈ ਕਿਤੇ ਗਲਤ ਹੋ ਰਿਹਾ, ਕੋਈ ਪੈਸਾ ਵੰਡ ਰਿਹਾ ਜਾਂ ਕੋਈ ਸ਼ਰਾਬ ਵੰਡ ਰਿਹਾ ਜਾਂ ਸਰਕਾਰ ਆਪਣੀ ਪਾਵਰ ਦੀ ਦੁਰਵਰਤੋਂ ਕਰ ਰਹੀ ਹੈ, ਤਾਂ ਤੁਸੀਂ ਮੈਨੂੰ ਟੋਲ ਫਰੀ ਨੰਬਰ ਦੇ ਉੱਤੇ ਕਾਲ ਕਰੋ, ਆਮ ਬੰਦਿਆਂ ਨੂੰ ਕਿਹਾ ਜਾਂਦਾ। ਅਤੇ ਉਹ ਕੀ ਅਸੀਂ ਤੁਹਾਨੂੰ ਕਾਲ ਕਰੀਏ ਜੋ ਤੁਸੀਂ ਆਪ ਹੀ ਕੁਛ ਨਹੀਂ ਕਰ ਰਹੇ? ਇੱਕੋ ਹੀ ਚੋਣ ਹੋ ਰਹੀ ਹੈ ਨਾ, ਪੂਰੇ ਪੰਜਾਬ ਦੀ ਤਾਂ ਚੋਣ ਨਹੀਂ ਹੋ ਰਹੀ, ਇੱਕੋ ਹੀ ਚੋਣ ਹੋ ਰਹੀ ਹੈ ਵਿਧਾਨ ਸਭਾ ਦੀ। ਜੇ ਤੁਹਾਡੇ ਤੋਂ ਇੱਕ ਚੋਣ ਨਹੀਂ ਸਮੀ, ਅਸੀਂ ਪੂਰੇ ਪੰਜਾਬ ਦੀ ਜਾਂ ਪੂਰੇ ਹਿੰਦੁਸਤਾਨ ਦੀ ਗੱਲ ਕਿਵੇਂ ਕਹੀਏ ਵੀ ਤੁਸੀਂ ਨਿਰਪੱਖ ਚੋਣ ਕਰਾ ਦਿਓਗੇ? ਇਹ ਜੋ ਨੁਕਸਾਨ ਹੋਣਾ ਹੈ, ਛਵੀ ਡਿੱਗਣੀ ਹੈ, ਇਹ ਚੋਣ ਕਮਿਸ਼ਨਰ ਦੀ ਡਿੱਗਣੀ ਹੈ, ਇਹਨਾਂ ਦਾ ਕੁਛ ਨਹੀਂ ਜਾਣਾ। ਇਹ ਤਾਂ ਆਉਣ ਜਾਣ ਬਣਿਆ। ਇਹ ਤਾਂ 2 ਸਾਲਾਂ ਬਾਅਦ ਹੋ ਸਕਦਾ ਹੈ, ਜਿਵੇਂ ਦੂਜੀ ਸਿਆਸੀਆਂ ਪਾਰਟੀਆਂ ਕਰੇ, 2 ਮਹੀਨਿਆਂ ਬਾਅਦ ਵੀ ਇਹ ਮੁੱਖ ਮੰਤਰੀ ਨਾ ਹੋਵੇ। ਆਉਂਦੇ 2 ਸਾਲਾਂ ਬਾਅਦ ਤਾਂ ਹੋਣਾ ਹੀ ਨਹੀਂ, ਹੋ ਸਕਦਾ 2 ਮਹੀਨਿਆਂ ਬਾਅਦ ਵੀ ਨਾ ਹੋਵੇ, ਜੋ ਖੁੰਡ ਚਰਚਾ ਚੱਲ ਰਹੀ ਹੈ।
ਜੋ ਖੁੰਡ ਚਰਚਾ ਕਹਿ ਰਹੇ ਕਿ 28 ਐਮਐਲਏ ਆ ਜਿਹੜੇ ਇੱਕ ਪਾਸੇ ਗਏ ਹੋਏ ਆ। ਕਰੀਏ ਤਾਂ ਕਹਿੰਦੇ ਸਪੀਕਰ ਕੁਲਤਾਰ ਸੰਧਵਾਂ ਨੂੰ ਜਿਹੜਾ ਅਗਲਾ ਮੁੱਖ ਮੰਤਰੀ ਬਣਾ ਦਿੱਤਾ ਜਾਣਾ। ਜੇਕਰ ਜਿਮਨੀ ਚੋਣ ਹਾਰਦੇ ਨੇ ਤਾਂ ਬਹੁਤ ਜਲਦੀ ਇਹ ਦੇਖਣ ਨੂੰ ਮਿਲ ਸਕਦਾ, ਜੇਕਰ ਜਿੱਤੀ ਜਾਂਦੀ ਹੈ ਤਾਂ ਹੋ ਸਕਦਾ ਥੋੜਾ ਸਮਾਂ ਵੀ ਲੱਗ ਜਾਵੇ।
ਚਲੋ ਜੇ ਮੰਨ ਕੇ ਚਲੋ ਬਣੂ ਤਾਂ ਆਮ ਆਦਮੀ ਦਾ ਹੀ ਨਾ, ਅਕਾਲੀ ਕਾਂਗਰਸ ਦਾ ਸੀਐਮ ਨਹੀਂ ਬਣਨਾ। ਉਹ ਬਣਨਾ, ਚਲੋ ਸੰਧਵਾਂ ਸਾਹਿਬ ਬਣਨਗੇ, ਸਾਡੇ ਜ਼ਿਲ੍ਹੇ ਦੇ ਹੈ, ਬਹੁਤ ਖੁਸ਼ੀ ਦੀ ਗੱਲ ਹੈ। ਪਰ ਕਿਉਂ ਬਣਨਗੇ? ਕਿਉਂਕਿ ਉਹਦੀ ਭਗਵੰਤ ਮਾਨ ਦੀ ਕਾਰਜਕਾਰੀ ਨਹੀਂ ਸਹੀ, ਤਾਂ ਤਾਂ ਹੀ ਇਹਨਾਂ ਨੂੰ ਲਿਆਂਦਾ ਜਾਊਗਾ।
ਪਰ ਕਾਰਗੁਜ਼ਾਰੀ ਤੁਸੀਂ ਕਹਿ ਰਹੇ ਹੋ ਸੀਐਮ ਭਗਵੰਤ ਮਾਨ ਦੀ ਨਹੀਂ ਸਹੀ, ਪਰ ਲੋਕਾਂ ਨੇ ਤਾਂ ਵੋਟਾਂ ਹੀ ਸੀਐਮ ਭਗਵੰਤ ਮਾਨ ਨੂੰ ਪਾਈਆਂ ਨੇ ਨਾ। 92 ਐਮਐਲਏ ਜਿਤਾਏ ਆ ਤਾਂ ਸੀਐਮ ਭਗਵੰਤ ਮਾਨ ਨੂੰ ਲੋਕਾਂ ਨੇ ਵੋਟਾਂ ਪਾ ਕੇ, 92 ਐਮਐਲਏ ਨਹੀਂ ਕਹਿ ਸਕਦੇ, ਸੀਐਮ ਦੇਖਣ ਦੇ ਲਈ ਵੋਟਾਂ ਪਾਈਆਂ ਲੋਕਾਂ ਨੇ। ਕਹਿੰਦੇ ਕਿ ਜਿਹਨੂੰ ਮਰਜ਼ੀ ਲੋਕ ਐਮਐਲਏ ਨੂੰ ਨਹੀਂ ਜਾਣਦੇ ਸੀ, ਲੋਕਾਂ ਨੇ ਸੀਐਮ ਦੇ ਨਾਂ ਤੇ ਵੋਟਾਂ ਪਾਈਆਂ।
3 ਕਰੋੜ ਆਬਾਦੀ ਦੇ ਵਿੱਚੋਂ 117 ਐਮਐਲਏ ਚੁਣੇ ਜਾਂਦੇ ਆ। ਮੰਨ ਕੇ ਚਲੋ ਵੀ ਆਪਾਂ ਇਸ ਨੂੰ ਇੱਕ ਕਰੀਮ ਦੇ ਰੂਪ ਦੇ ਵਿੱਚ ਦੇਖਦੇ ਹਾਂ ਵੀ 117 ਐਮਐਲਏ ਚੁਣੇ ਗਏ, ਸਾਰਿਆਂ ਨੇ ਅਸੀਂ ਪਾਵਰ ਚੱਕ ਕੇ 117 ਐਮਐਲਏ ਨੂੰ ਦੇਤੀ, 92 ਮੌਜੂਦਾ ਸਰਕਾਰ ਕੋਲੇ ਆ ਗਏ। ਉਹ ਜੋ ਭਗਵੰਤ ਮਾਨ ਨੂੰ ਲੋਕਾਂ ਨੇ ਵੋਟਾਂ ਪਾਈਆਂ ਸੀ, ਉਹ 92 ਦੇ ਰੂਪ ਦੇ ਵਿੱਚ ਇਕੱਠੀਆਂ ਹੋ ਗਈਆਂ ਨਾ, ਉਹ 92 ਦੇ ਵਿੱਚ ਰੂਪ ਦੇ ਵਿੱਚ ਇਕੱਠੀਆਂ ਹੋ ਗਈਆਂ। ਅੱਜ ਨਾ ਤਾਂ ਪੰਜਾਬ ਦਾ ਕੋਈ ਵੀ ਵਸਿੰਦਾ ਕਹਿੰਦਾ ਵੀ ਮੁੱਖ ਮੰਤਰੀ ਸਹੀ ਹੈ, ਅਤੇ ਐਮਐਲਏ ਤਾਂ ਕਹਿ ਹੀ ਨਹੀਂ ਰਹੇ ਇਹਨਾਂ ਦੇ ਵੀ ਸਹੀ ਹੈ। ਇਸ ਕਰਕੇ ਉਹ 92 ਐਮਐਲਏ ਨੇ ਚੋਣ ਕਰਨੀ ਹੈ, ਕਿਹਦੀ ਕਰਨਗੇ? ਕੁਲਤਾਰ ਸੰਧਵਾਂ ਦੀ ਕਰਨਗੇ ਜਾਂ ਦੂਜੇ ਤੀਜੇ ਦੀ ਕਰਨਗੇ? ਇੱਕ ਮੈਂ ਤੁਹਾਡੀ ਗੱਲ ਦੇ ਵਿੱਚ ਹੋਰ ਗੱਲ ਐਡ ਕਰਦਾ, ਜੋ ਸ਼ੀਤਲ ਅੰਗੁਰਾਲ ਜੀ ਆ ਉੱਥੇ, ਜਿਨ੍ਹਾਂ ਨੇ ਇੱਕ ਬਠਿੰਡੇ ਹਲਕੇ ਦਾ ਬੰਦਾ ਉੱਥੇ ਪੋਲਿੰਗ ਬੂਥ ਦੇ ਉੱਤੇ ਫੜਿਆ, ਜਾਂ ਉੱਥੇ ਸ਼ਹਿਰ ਦੇ ਵਿੱਚ ਬਠਿੰਡੇ ਗੋਨਿਆਣੇ ਦਾ ਮੁੰਡਾ ਜੋ ਉਹਦਾ ਨਾਮ ਮਨਦੀਪ ਰਾਜਾ ਸ਼ਾਇਦ, ਉਹਦੇ ਆਪਣੇ ਜੇਬ ਦੇ ਵਿੱਚੋਂ ਇੱਕ ਕਾਰਡ ਨਿਕਲਿਆ, ਯੂਥ ਦਾ ਕੋਈ ਆਮ ਆਦਮੀ ਦਾ ਕੋਈ ਉਹ ਮੈਂਬਰ ਹੈ ਜਾਂ ਪ੍ਰਧਾਨ ਹੈ। ਮੈਂ ਇਸ ਗੋਨਿਆਣੇ ਵਾਲੇ ਮੁੰਡੇ ਨੂੰ ਜਾਂ ਬਠਿੰਡੇ ਵਾਲੇ ਨੂੰ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਇੰਨੀ ਵਾਟ ਤੂੰ 200 ਕਿਲੋਮੀਟਰ ਚੱਲ ਕੇ ਗਿਆ, ਜੇ ਤੁਸੀਂ ਮਿਹਨਤ ਹੀ ਕਰਨੀ ਸੀ, ਕੁਛ ਵੀ ਕਰਨਾ ਸੀ ਤੇ ਬਠਿੰਡੇ ਦੇ ਵਿੱਚ ਤੁਸੀਂ ਗੁਰਮੀਤ ਖੁੱਡੀਆਂ ਨੂੰ ਜਿਤਾ ਲੈਂਦੇ। ਹੁਣ ਤੁਸੀਂ ਉੱਥੇ ਵੱਟੋ ਵੱਟ ਭੌਂਕਦੇ ਫਿਰਦੇ ਹੋ। ਪਹਿਲੀ ਗੱਲ ਤਾਂ ਪਿਛਲੀ ਵਾਰੀ ਤੁਸੀਂ ਦੇਖਿਆ ਹੋਣਾ, ਐਮਪੀ ਦੀ ਚੋਣ ਦੇ ਵਿੱਚ ਇੱਕ ਇਹਨਾਂ ਦਾ ਆਮ ਆਦਮੀ ਦਾ ਇੱਕ ਬੰਦਾ ਫੜਿਆ ਗਿਆ ਸੀ, ਉਹ ਕਹਿੰਦਾ ਸੀ ਮੈਂ ਇੱਥੋਂ ਬੀ ਖਰੀਦਣ ਆਇਆ। ਆਮ ਚਰਚਾ ਚੱਲੀ ਸੀ ਨਾ, ਹੋ ਸਕਦਾ ਗੋਨਿਆਂ ਵਾਲਾ ਵੀ ਮੱਕੀ ਦਾ ਬੀ ਖਰੀਦਣ ਗਿਆ ਹੋਵੇ, ਕਿਉਂਕਿ ਉੱਥੇ ਮੱਕੀ ਦਾ ਬੀਜ ਹੈ ਜਿਹੜੀਆਂ ਵੱਡੀਆਂ ਛੱਲੀਆਂ ਵਾਲਾ ਮਿਲਦਾ ਜਲੰਧਰ ਦੇ ਵਿੱਚ। ਇਸ ਕਰਕੇ ਮੈਂ ਬੇਨਤੀ ਕਰਦਾ ਆਮ ਆਦਮੀ ਦੇ ਵਰਕਰਾਂ ਨੂੰ ਵੀ ਆਪਦੀ ਬਿਨਾਂ ਕੰਮ ਤੋਂ ਬੇਇੱਜ਼ਤੀ ਨਾ ਕਰਾਓ। ਕਿਉਂ? ਉਹ ਤਾਂ ਬੇਇੱਜ਼ਤੀ ਤੇਰੀ ਹੋ ਰਹੀ ਹੈ, ਉਹ ਤੈਨੂੰ ਖਿੱਚਾ ਧੂਈ ਕਰ ਰਹੀ ਹੈ।
ਬੀ ਲੈਣ ਵਾਲਾ ਜਿਹੜਾ ਗਿਆ ਸੀ, ਹੁਣ ਉਹਨਾਂ ਵੱਲੋਂ ਇੱਕ ਵੀਡੀਓ ਵੀ ਜਾਰੀ ਕੀਤਾ ਗਿਆ ਸੀ ਲੋਕ ਸਭਾ ਚੋਣਾਂ ਤੋਂ ਪਹਿਲਾਂ ਕਿ ਸਾਡੀ ਸੁਣਵਾਈ ਨਹੀਂ ਹੋਈ ਜੀ ਭਾਈ, ਮੈਂ ਹੀ ਬੀ ਬੀਜਣ ਵਾਲਾ ਬੀ ਜਿਹੜਾ ਲੈਣ ਵਾਸਤੇ ਗਿਆ ਸੀ, ਉੱਥੇ ਪ੍ਰਚਾਰ ਵਾਸਤੇ ਗਿਆ ਸੀ, ਤਾਂ ਸਾਡੀ ਸੁਣਵਾਈ ਨਹੀਂ ਹੋ ਰਹੀ। ਦੇਖੋ, ਆਮ ਆਦਮੀ ਪਾਰਟੀ ਉਦੋਂ ਤਾਂ ਅਸੀਂ ਧੱਕਾ ਕਰਦੇ ਸੀ, ਪਰ ਹੁਣ ਸਾਡੇ ਨਾਲ ਧੱਕਾ ਹੋ ਰਿਹਾ ਸੀ।
ਬਿਲਕੁਲ, ਮੈਂ ਆਮ ਵਰਕਰ ਕਿਸੇ ਵੀ ਪਾਰਟੀ ਦਾ, ਕਾਂਗਰਸ ਦਾ, ਅਕਾਲੀ ਦਲ ਦਾ, ਚਾਹੇ ਸੱਤਾਧਾਰੀ ਦਾ, ਮੈਂ ਕਹਿੰਦਾ ਵੀ ਵਰਕਰ ਕਿਉਂ ਬੇਇੱਜ਼ਤੀ ਕਰਾਉਂਦਾ? ਇਹ ਸਾਡਾ ਗੋਨਿਆਣੇ ਦਾ ਪੱਗਧਾਰੀ ਬੰਦਾ, ਦਾੜ੍ਹੀ ਇਹਦੇ ਰੱਖੀ ਵੀ ਹੈ, ਉਹਦੀ ਖਿੱਚ ਧੂਹ ਹੋ ਰਹੀ ਹੈ। ਅੰਗੁਰਾਲ ਉਹਨੂੰ ਬਾਥਰੂਮ ਦੇ ਵਿੱਚੋਂ ਖਿੱਚ ਕੇ ਲਿਆਇਆ। ਵੇਖੋ ਕਿੱਡੀ ਬੇਇੱਜ਼ਤੀ ਕਰਵਾ ਰਿਹਾ ਸਾਡੀ ਇਹ ਲੋਕ। ਸਾਡੇ ਪੰਜਾਬ ਦੇ ਪੰਜਾਬੀਅਤ ਦੀ ਸਾਰੇ ਦੀ ਬੇਇੱਜ਼ਤੀ ਹੋ ਰਹੀ ਹੈ। ਮੈਂ ਇਹਨਾਂ ਵਰਕਰਾਂ ਨੂੰ ਬੇਨਤੀ ਕਰਦਾ ਵੀ ਆਮ ਆਦਮੀ ਦੇ ਜਿਹੜੇ ਵਰਕਰ ਹੈ, ਉਹ ਜਾ ਕੇ ਉੱਥੇ 200-250 ਕਿਲੋਮੀਟਰ ਦੂਰ ਜਾਂਦੇ ਆ ਤੇ ਬਠਿੰਡੇ ਕੱਲ੍ਹ ਪਰਸੋਂ ਹੀ ਇਲੈਕਸ਼ਨ ਲੰਘ ਕੇ ਗਿਆ, ਇੱਥੇ ਆਪਦਾ ਪੂਰਾ ਜ਼ੋਰ ਲਾ ਲੈਂਦੇ, ਪੂਰਾ ਜ਼ੋਰ ਲਾ ਕੇ ਤੇ ਹਰਸਿਮਰਤ ਨੂੰ ਹਰਾ ਲੈਂਦੇ ਤੇ ਗੁਰਮੀਤ ਖੁੱਡੀਆਂ ਨੂੰ ਜਿਤਾ ਲੈਂਦੇ। ਉੱਥੇ ਜਿਤਾਉਂਦੇ ਫਿਰਦੇ ਹੋ ਤੇ ਫਿਰ ਤੁਸੀਂ ਡਰਦੇ ਬਾਥਰੂਮਾਂ ਦੇ ਵਿੱਚ ਵੜਦੇ ਹੋ। ਖੜੋ ਵੀ ਹਾਂ ਯਾਰ, ਅਸੀਂ ਆਪਦੀ ਪਾਰਟੀ ਦੀ ਮਦਦ ਤੇ ਆਏ ਹਾਂ, ਜੋ ਸਾਡੇ ਤੇ ਧਾਰਾ ਲੱਗਦੀ ਹੈ ਲਾਓ, ਸਾਨੂੰ ਜੇਲ੍ਹਾਂ ਦੇ ਵਿੱਚ ਡੱਕੋ। ਇਸ ਕਰਕੇ ਮੈਂ ਬੇਨਤੀ ਕਰਦਾ ਵੀ ਇਹ ਚੀਜ਼ਾਂ ਛੱਡ ਦਿਓ। ਮੁੱਖ ਮੰਤਰੀ ਦਾ ਪਰਿਵਾਰ ਵੱਟੋ ਵੱਟ ਹੋਇਆ ਫਿਰਦਾ, ਮੁੱਖ ਮੰਤਰੀ ਵੱਟੋ ਵੱਟ ਹੋਇਆ ਫਿਰਦਾ ਜਲੰਧਰ ਦੇ ਵਿੱਚ। ਉਹ ਕਹਿੰਦਾ ਵੀ ਮੈਂ ਚਾਰੇ ਦੀਆਂ ਚਾਰੇ ਸੀਟਾਂ ਜਿੱਤੂੰਗਾ ਉਪ ਚੋਣਾਂ। ਚਲੋ ਜਿੱਤੋ ਜੀ, ਤੁਹਾਨੂੰ ਜਿੱਤ ਮੁਬਾਰਕ, ਪਰ ਤੁਸੀਂ ਸਾਰੇ ਟੱਬਰ ਨੂੰ ਕਿਉਂ ਵੱਟੋ ਵੱਟ ਭਜਾਈ ਫਿਰਦੇ ਹੋ? ਆਪਣੇ ਸਰਦਾਰ ਭਗਵੰਤ ਮਾਨ ਜੀਆਂ ਨਾਲ ਤਾਂ ਉਹ ਹੋਈ ਵੀ ਭੱਤਾ ਬਣਾ ਲਿਆ, ਹੁਣ ਜਿਹੜੇ ਵੱਟ ਮਰਜ਼ੀ ਵੱਟ ਤੁਰੀ ਫਿਰੇ। ਕੋਈ ਖੇਤ ਤੇਰੇ ਵਰਗਾ ਹਲ ਵਾਹੁੰਦਾ ਸੀ, ਉਹਦੀ ਘਰਾਂ ਵਾਲੀ ਉਹਦੇ ਵਾਸਤੇ ਭੱਤਾ ਲੈ ਕੇ ਗਈ, ਰੋਟੀ ਲੈ ਕੇ ਗਈ, ਤੇ ਉਹਨੇ ਕੀ ਕਰਿਆ, ਉਹ ਕਿਤੇ ਗਲਤ ਵੱਟ ਪੈ ਗਈ, ਜਿਹੜੇ ਤੇ ਪਾਣੀ ਵਗਦਾ ਸੀ, ਗਿੱਲੀ ਸੀ ਵੱਟ, ਉਹਦੇ ਤੋਂ ਡਿੱਗ ਪਈ ਤੇ ਸਾਰਾ ਕੁਛ ਉਹਦਾ ਲੱਸੀ ਵਾਲਾ ਕੁੱਜਾ, ਉਹਦੀਆਂ ਰੋਟੀਆਂ ਖਿੱਲਰ ਗਈਆਂ, ਦਾਲ ਖਿੱਲਰ ਗਈ। ਤੇ ਫਿਰ ਉਹ ਖੜੀ ਵੱਟ ਤੇ ਹਾਕ ਮਾਰ ਕੇ ਪੁੱਛਦੀ ਆ ਆਪਦੇ ਘਰ ਵਾਲੇ ਨੂੰ ਵੀ ਮੈਂ ਹੁਣ ਕਿਹੜੀ ਵੱਟ ਆਵਾਂ? ਉਹ ਕਹਿੰਦਾ ਹੁਣ ਤੂੰ ਭੱਤਾ ਬਣਾ ਲਿਆ, ਜਿਹੜੀ ਮਰਜ਼ੀ ਵੱਟ ਆ ਜਾ। ਇਹ ਮੁੱਖ ਮੰਤਰੀ ਸਾਹਿਬ, ਤੁਸੀਂ ਭੱਤਾ ਬਣਾਈ ਬੈਠੇ ਹੋ, ਜਿਹੜੇ ਮਰਜ਼ੀ ਵੱਟ ਪੈ ਜਾਓ, ਜਿਹੜੀ ਤੁਸੀਂ ਚੋਣ ਜਿੱਤ ਵੀ ਜਾਓਗੇ, ਇਹ ਲੋਕ ਇਸ ਚੀਜ਼ ਨੂੰ ਮਨਜ਼ੂਰ ਨਹੀਂ ਕਰਨਗੇ, ਕਿਉਂਕਿ ਤੁਸੀਂ ਇੱਥੇ ਨਜਾਇਜ਼ ਧੱਕਾ ਕਰ ਰਹੇ ਹੋ। ਤੁਸੀਂ ਜਿੱਤੋ ਹਾਰੋ, ਤੁਹਾਡੀ ਕੁਰਸੀ ਅੱਜ, ਕੱਲ੍ਹ ਨੂੰ, ਪਰਸੋਂ ਇਹ ਮੁੱਖ ਮੰਤਰੀ ਵਾਲੀ ਕੁਰਸੀ ਨੇ ਜਾਣਾ ਹੈ। ਤੇ ਜੇ ਤੁਸੀਂ ਇੱਜ਼ਤ ਨਾਲ ਛੱਡ ਦਿਓਗੇ ਤਾਂ ਚੰਗੀ ਗੱਲ ਹੈ, ਤੇ ਨਹੀਂ ਲੋਕ 2-2.5 ਸਾਲਾਂ ਬਾਅਦ ਤਾਂ ਤੁਹਾਡੇ ਤੋਂ ਇਹਨਾਂ ਨੇ ਜਿਵੇਂ ਉਹਨਾਂ ਤੋਂ ਖੋਹੀ ਸੀ ਅਕਾਲੀ ਕਾਂਗਰਸੀਆਂ ਤੋਂ, ਹੁਣ ਤੁਹਾਡੇ ਤੋਂ ਖੋਹਣ ਨੂੰ ਤਿਆਰ ਬੈਠੇ ਆ। ਮੈਂ ਬੇਨਤੀ ਕਰਦਾ ਮੁੱਖ ਮੰਤਰੀ ਨੂੰ ਵੀ ਜੇ ਕੋਈ ਮਾੜੀ ਮੋਟੀ ਇੱਜ਼ਤ ਬਚਦੀ ਹੈ, ਬਚਾ ਲਾ, ਕਿਉਂਕਿ ਤੇਰੇ ਉੱਤੇ ਪੱਗ ਹੈ ਜਿਹੜੀ, ਉਹ ਸਾਡੇ ਬਹੁਤ ਹੀ ਸਤਿਕਾਰਯੋਗ ਸ਼ਹੀਦਾਂ ਦੀ ਹੈ, ਭਗਤ ਸਿੰਘ, ਰਾਜਗੁਰੂ, ਸੁਖਦੇਵ ਦੀ ਪੱਗ ਹੈ, ਉਹਦੀ ਲਾਜ ਹੀ ਰੱਖ ਲਾ। ਤੂੰ ਨੈਤਿਕ ਤੌਰ ਦੇ ਉੱਤੇ ਅਸਤੀਫਾ ਦੇ ਦੇ, ਕਿਉਂਕਿ ਤੇਰਾ ਅਸਤੀਫਾ ਬਣਦਾ ਹੈ, ਕਿਉਂਕਿ ਤੂੰ ਮੁੱਖ ਮੰਤਰੀ ਪੰਜਾਬ ਹੈ ਤੇ ਤੇਥੋਂ ਉਹ ਕੰਮ ਹੋਏ ਹੀ ਨਹੀਂ ਜਿਹੜੇ ਤੂੰ ਕਹਿੰਦਾ ਸੀ। ਇੱਕ ਤੂੰ ਗੱਪ ਬਹੁਤ ਜ਼ਿਆਦਾ ਮਾਰਦਾ, ਕਿੱਕਲੀਆਂ ਪਾਉਣਾ ਤੇ ਤੂੰ ਹੁਣ ਸਟੇਜ ਨਹੀਂ ਚਲਾ ਰਿਹਾ, ਤੂੰ ਸਟੇਟ ਚਲਾ ਰਿਹਾ, ਤੂੰ ਪੰਜਾਬ ਚਲਾ ਰਿਹਾ, ਕੋਈ ਕਿਸੇ ਖਾੜੇ ਦਾ ਸਟੇਜ ਨਹੀਂ ਚਲਾ ਰਿਹਾ। ਮੈਂ ਤੈਨੂੰ ਬੇਨਤੀ ਕਰਦਾ ਵੀ ਤੂੰ ਇੱਕ ਜਿੰਨੇ ਵੀ ਅੱਜ ਤੱਕ ਦੇ ਮੁੱਖ ਮੰਤਰੀ ਆਏ ਆ, ਤੂੰ ਸਾਰਿਆਂ ਨਾਲੋਂ ਗਿਆ ਗੁਜ਼ਰਿਆ ਮੁੱਖ ਮੰਤਰੀ ਹੈ। ਤੈਨੂੰ ਜੇ ਕੋਈ ਕਿਸੇ ਤੋਂ ਨੰਬਰ ਦੇਣੇ ਹੋਣ, ਮੈਂ ਕਹਿੰਦਾ ਜ਼ੀਰੋ ਤੋਂ ਵੀ ਤੂੰ ਪਲੱਸ ਜਾਏਗਾ, ਮਾਈਨਸ ਜ਼ੀਰੋ ਮਾਈਨਸ ਹੋ ਗਿਆ ਤੂੰ, ਇਕੱਲੀ ਜ਼ੀਰੋ ਵੀ ਨਹੀਂ ਰਹੀ ਤੇਰੇ ਕੋਲੇ, ਤੂੰ ਜ਼ੀਰੋ ਮਾਈਨਸ ਮੁੱਖ ਮੰਤਰੀ ਹੈ। ਨਾ ਤੇਥੋਂ ਨਸ਼ਾ ਬੰਦ ਹੋਇਆ, ਨਾ ਤੇਥੋਂ ਬੇਰੁਜ਼ਗਾਰੀ ਘਟੀ ਤੇ ਨਾ ਤੇਥੋਂ ਮੰਨ ਕੇ ਚੱਲੋ ਕੁਛ ਵੀ ਹੈ ਜੋ ਤੂੰ ਕੀਤਾ ਸੀ ਅੱਜ ਦੇ ਆਪਦੇ ਚੋਣ ਮੈਨੀਫੈਸਟੋ ਦੇ ਵਿੱਚ, ਉਹ ਤੇਥੋਂ ਇੱਕ ਵੀ ਲਫ਼ਜ਼ ਪੂਰਾ ਨਹੀਂ ਹੋਇਆ। ਮੈਂ ਤੈਨੂੰ ਬੇਨਤੀ ਕਰਦਾ ਵੀ ਹੁਣ ਤੂੰ ਛੱਡ ਦੇ। ਕਿਤੇ ਤਾਂ ਤੂੰ ਕਹਿੰਦਾ ਆਪਣੇ ਅੰਗੁਰਾਲ ਨੂੰ, ਸ਼ੀਤਲ ਅੰਗੁਰਾਲ ਨੂੰ ਵੀ ਕੱਲ੍ਹ ਨੂੰ ਕਿਉਂ ਮੀਟਿੰਗ ਰੱਖਦਾ, ਤੂੰ ਅੱਜ ਰੱਖ, ਅੱਜ ਕਿਉਂ ਰੱਖਦਾ, ਤੂੰ ਹੁਣੇ ਰੱਖ। ਉਹਨੇ ਰੱਖੀ, ਫਿਰ ਤੂੰ ਪਹੁੰਚਿਆ ਨਾ। ਉਹ ਤੁਹਾਡੇ ਵਿੱਚੋਂ ਹੀ ਗਿਆ ਵਾ ਸੀ, ਦੋਸ਼ੀ ਉਹ ਵੀ ਹੈ। ਉਹਨੇ 2 ਸਾਲ ਫਿਰ ਕਿਉਂ ਅੱਖਾਂ ਮੀਚੀਆਂ? ਜੇ ਇਹਨਾਂ ਦਾ ਪਰਿਵਾਰ ਉੱਥੇ ਦੜਾ ਸੱਟਾ ਨਸ਼ਾ ਚਲਾ ਰਿਹਾ ਸੀ, ਜੋ ਵੀ ਗਲਤ ਕੰਮ ਕਰ ਰਿਹਾ ਜਲੰਧਰ ਦੇ ਵਿੱਚ, ਦੋਸ਼ੀ ਸ਼ੀਤਲ ਅੰਗੁਰਾਲ ਵੀ ਹੈ। ਉਹਨੇ 2 ਸਾਲ ਉਹਨੇ ਵੀ ਖਾਧਾ ਵਿੱਚੋਂ ਤੇ ਹੁਣ ਉਹਨੇ ਚੱਕ ਕੇ ਜਦੋਂ ਇਹ ਨਿਕਲ ਗਿਆ ਜਾਂ ਕੱਢਤਾ ਜਾਂ ਇਹਦਾ ਅਸਤੀਫਾ ਮਨਜ਼ੂਰ ਕਰ ਲਿਆ ਸਪੀਕਰ ਨੇ, ਹੁਣ ਉਹ ਮੌਜੂਦਾ ਸਰਕਾਰ ਨੂੰ ਨਿੰਦ ਰਿਹਾ। ਇਹ ਜਾਣੀ ਕਿ ਅਵਾਮ ਦੇ ਵਿੱਚ ਸਾਰੇ ਨੰਗੇ ਹੈ, ਇੱਕ ਦੂਜੇ ਦੇ ਦੋਸ਼ੀ ਹੈ, ਪਰ ਇਹਨਾਂ ਨੇ ਜੋ ਕੀਤਾ ਉਹ ਆਪਦੇ ਘਰ ਵਾਸਤੇ ਕੀਤਾ, ਪਰ ਸਾਡੇ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ। ਉਹਨਾਂ ਨੇ ਤਾਂ 70 ਸਾਲਾਂ ਦੇ ਵਿੱਚ ਕੀਤਾ ਸੀ, ਇਸ ਆਮ ਆਦਮੀ ਪਾਰਟੀ ਨੇ 2 ਸਾਲਾਂ ਦੇ ਵਿੱਚ ਹੀ ਸਾਡਾ ਬਹੁਤ ਵੱਡਾ ਨੁਕਸਾਨ ਕਰਤਾ।